ਕੇ ਵਿੱਡਾਂ ਤੇ ਪੈ ਕੇ ਜੱਫੀ ਪਾ ਕੇ।
ਹਾਂ।
ਹਾਏ ਹਾਏ, ਆ ਜੇ ਨਜ਼ਾਰਾ ਜੱਫੀ ਪਾਉਣ ਦਾ।
ਇਹ ਨਜ਼ਾਰਾ।
ਹਾਂ।
ਤੇ ਫਿਰ ਰੌਲਾ ਤਾਂ ਦੱਸਾਂ।
ਕਿਵੇਂ? ਹੂੰ ਹੂੰ
ਦੱਸਾਂ ਕੀ ਵੀ ਕੌਣ ਆ?
ਓਹੋ, ਜਦ ਜਦੋਂ ਤੁਸੀਂ ਆਓਗੇ, ਜੇ ਤਾਂ ਤੇਰੀ ਆਉਣ ਦੀ ਰਾਏ ਆ ਫਿਰ ਤਾਂ ਮੈਂ ਤੈਨੂੰ ਸਮਝਾ ਦਿੰਨੀ ਆ, ਜੇ ਨਹੀਂ ਆਉਣਾ ਤਾਂ ਫਿਰ ਮੇਰਾ ਕੋਈ ਫਾਇਦਾ ਨਹੀਂ ਦਿਮਾਗ ਖਰਚ ਕਰਨ ਦਾ।
ਅੱਛਾ।
ਹਾਂ।
ਤਾਂ ਠੀਕ ਹੈ ਵੀ ਨਾ ਖਰਚ ਕਰ।
ਉਹ ਪਤਾ ਕੀ ਹੈ, ਐਂ ਤਾਂ ਹੁਣ ਜੇ ਤੂੰ ਆਉਣਾ ਹੋਵੇ ਹੈਂ, ਸਿੱਧੇ ਜ਼ੈਰੋ ਕੇ ਪਿੰਡ ਤਾਂ ਤੁਸੀਂ ਜਾਣਦੇ ਹੀ ਆਏ ਸੀ।
ਹਾਂ।
ਉਸ ਵੱਡੇ ਰਾਹ 'ਚ ਆ ਕੇ ਸਾਡੇ ਵੀ ਫਿੰਦਰ ਕੇ ਘਰੇ ਜਾਣਾ ਸੀ, ਫਿੰਦਰ ਦੇ ਰਿਸ਼ਤੇਦਾਰ, ਤੇ ਮੈਂ ਕਹਿ ਦੂੰ, ਤੁਸੀਂ ਕਹਿ ਦੋ ਵੀ ਅਸੀਂ ਸਲਾਤਪੁਰੇ ਤੋਂ।
ਅੱਛਾ।
ਮੇਰਾ ਮਾਸੜ, ਮੈਂ ਕੋ ਮੇਰਾ ਕੇ ਵਿੱਡਾਂ ਤੇ ਪੈ ਕੇ ਜੱਫੀ ਪਾ ਕੇ।
ਹਾਂ।
ਹਾਏ ਹਾਏ, ਆ ਜੇ ਨਜ਼ਾਰਾ ਜੱਫੀ ਪਾਉਣ ਦਾ।
ਇਹ ਨਜ਼ਾਰਾ।
ਹਾਂ।
ਤੇ ਫਿਰ ਰੌਲਾ ਤਾਂ ਦੱਸਾਂ।
ਕਿਵੇਂ? ਹੂੰ ਹੂੰ
ਦੱਸਾਂ ਕੀ ਵੀ ਕੌਣ ਆ?
ਓਹੋ, ਜਦ ਜਦੋਂ ਤੁਸੀਂ ਆਓਗੇ, ਜੇ ਤਾਂ ਤੇਰੀ ਆਉਣ ਦੀ ਰਾਏ ਆ ਫਿਰ ਤਾਂ ਮੈਂ ਤੈਨੂੰ ਸਮਝਾ ਦਿੰਨੀ ਆ, ਜੇ ਨਹੀਂ ਆਉਣਾ ਤਾਂ ਫਿਰ ਮੇਰਾ ਕੋਈ ਫਾਇਦਾ ਨਹੀਂ ਦਿਮਾਗ ਖਰਚ ਕਰਨ ਦਾ।
ਅੱਛਾ।
ਹਾਂ।
ਤਾਂ ਠੀਕ ਹੈ ਵੀ ਨਾ ਖਰਚ ਕਰ।
ਉਹ ਪਤਾ ਕੀ ਹੈ, ਐਂ ਤਾਂ ਹੁਣ ਜੇ ਤੂੰ ਆਉਣਾ ਹੋਵੇ ਹੈਂ, ਸਿੱਧੇ ਜ਼ੈਰੋ ਕੇ ਪਿੰਡ ਤਾਂ ਤੁਸੀਂ ਜਾਣਦੇ ਹੀ ਆਏ ਸੀ।
ਹਾਂ।
ਉਸ ਵੱਡੇ ਰਾਹ 'ਚ ਆ ਕੇ ਸਾਡੇ ਵੀ ਫਿੰਦਰ ਕੇ ਘਰੇ ਜਾਣਾ ਸੀ, ਫਿੰਦਰ ਦੇ ਰਿਸ਼ਤੇਦਾਰ, ਤੇ ਮੈਂ ਕਹਿ ਦੂੰ, ਤੁਸੀਂ ਕਹਿ ਦੋ ਵੀ ਅਸੀਂ ਸਲਾਤਪੁਰੇ ਤੋਂ।
ਅੱਛਾ।
ਮੇਰਾ ਮਾਸੜ, ਮੈਂ ਕੋ ਮੇਰਾ ਕਰ ਦੂੰ ਤੁਹਾਡੇ, ਤੂੰ ਆ ਜਾਓ।
ਹੈਂ?
ਆ ਜਾਓ, ਮੈਂ ਸਾਰਾ ਕੁਝ ਹੀ ਕਰ ਦੂੰ।
ਲੈ ਬੋਤਲ ਜਿਹਨੇ ਫਸਾਉਣਾ ਜ਼ਿਆਦਾ ਕੋਈ ਮਾਸ ਪਾਲ।
ਚੱਲ ਕੋਈ ਨੀ, ਤੂੰ ਅੜੇ ਆਏਂਗਾ ਤੂੰ ਦੱਸ।
ਦਵਾਏਂਗੀ ਫੇਰ ਤਾਂ ਆਮ ਜਾਏ।
ਜਾ ਪਰੇ।
ਹੋਰ ਫਿਰ
ਤੂੰ ਮੈਥੋਂ ਲੈ ਲਈ, ਤੂੰ ਇਹਨੂੰ ਦੇ ਦੀ।
ਲੈ ਭੈਣ ਚੋਦ, ਮੇਰੇ ਦਾ ਪਾੜ ਦੂ ਇਹ।
ਗੱਲ ਸੁਣ, ਤੇਰੇ ਥੱਲੇ ਮੈਂ, ਮੇਰੇ ਉੱਤੇ ਤੂੰ, ਤੇਰੇ ਉੱਤੇ ਇਹ।
ਲੈ ਰੇਲ ਬਣਾਉਣੀ ਆ।
ਹੁਣ ਤੂੰ ਮੈਨੂੰ ਦੱਸ, ਜੇ ਇੱਥੇ ਕੋਈ ਆ ਗਿਆ ਨਾ ਮੈਂ ਕੱਟੂੰਗੀ ਚੰਗਾ, ਮੁੜ ਕੇ ਨਾ ਲਾਈ ਜੇ ਕੋਈ ਆ ਗਿਆ ਤਾਂ। ਹਾਂ, ਤੂੰ ਗੱਲ ਸੁਣ।
ਮੈਂ ਲਾਉਣਾ ਤਾਂ।
ਨਹੀਂ, ਤੂੰ ਮੇਰੀ ਗੱਲ ਸੁਣ, ਜੇ ਤਾਂ ਕੱਲ ਨੂੰ ਤੇਰਾ ਟਾਈਮ ਹੈਗਾ ਇੱਥੇ ਮੋਟਰ ਮੋਟਰ ਛੱਡ ਕੇ ਤੇ ਫੇਰ ਕੀ ਤੁਸੀਂ ਕਹੇ ਗਾਂ ਕੋਈ ਨੀ, ਤੇਰੀ ਸਹੁੰ ਘਰੇ ਹੁੰਦਾ ਮਿੱਠ
ਮੈਂ ਪਤਾ ਕਿਵੇਂ ਤੁਹਾਨੂੰ ਤਾਂ ਘਰ ਨਹੀਂ ਜਾਣ।
ਵਧਗਾ ਰੀਝ ਨਾ ਕਰਕੇ ਵਿੱਡਾਂ ਤੇ ਪੈ ਕੇ ਕਰ ਦੂੰ ਤੁਹਾਡੇ, ਤੂੰ ਆ ਜਾਓ।
ਹੈਂ?
ਆ ਜਾਓ, ਮੈਂ ਸਾਰਾ ਕੁਝ ਹੀ ਕਰ ਦੂੰ।
ਲੈ ਬੋਤਲ ਜਿਹਨੇ ਫਸਾਉਣਾ ਜ਼ਿਆਦਾ ਕੋਈ ਮਾਸ ਪਾਲ।
ਚੱਲ ਕੋਈ ਨੀ, ਤੂੰ ਅੜੇ ਆਏਂਗਾ ਤੂੰ ਦੱਸ।
ਦਵਾਏਂਗੀ ਫੇਰ ਤਾਂ ਆਮ ਜਾਏ।
ਜਾ ਪਰੇ।
ਹੋਰ ਫਿਰ?
ਤੂੰ ਮੈਥੋਂ ਲੈ ਲਈ, ਤੂੰ ਇਹਨੂੰ ਦੇ ਦੇ।
ਲੈ ਭੈਣ ਚੋਦ, ਮੇਰੇ ਦਾ ਪਾੜ ਦੂ ਇਹ।
ਗੱਲ ਸੁਣ, ਤੇਰੇ ਥੱਲੇ ਮੈਂ, ਮੇਰੇ ਉੱਤੇ ਤੂੰ, ਤੇਰੇ ਉੱਤੇ ਇਹ।
ਲੈ ਰੇਲ ਬਣਾਉਣੀ ਆ। ਰੇਲ ਬਣਾਉਣੀ ਆ।
ਹੁਣ ਤੂੰ ਮੈਨੂੰ ਦੱਸ, ਜੇ ਇੱਥੇ ਕੋਈ ਆ ਗਿਆ ਨਾ ਮੈਂ ਕੱਟੂੰਗੀ, ਚੰਗਾ ਮੁੜ ਕੇ ਨਾ ਲਾਈ ਜੇ ਕੋਈ ਆ ਗਿਆ ਤਾਂ। ਹਾਂ, ਤੂੰ ਗੱਲ ਸੁਣ ਮੇਰੀ।
ਮੈਂ ਲਾਉਂਦਾ ਤਾਂ। ਹਾਂ।
ਨਹੀਂ, ਤੂੰ ਮੇਰੀ ਗੱਲ ਸੁਣ, ਜੇ ਤਾਂ ਕੱਲ ਨੂੰ ਤੇਰਾ ਟਾਈਮ ਹੈਗਾ ਇੱਥੇ ਮੋਟਰ ਮੋਟਰ ਛੱਡ ਕੇ ਤੇ ਫੇਰ ਕੀ ਤੁਸੀਂ ਕਹੇ ਗਾਂਹ ਕੋਈ ਨੀ, ਤੇਰੀ ਸਹੁੰ ਘਰੇ ਹੁੰਦਾ ਮਿੱਠ।
ਮੈਂ ਪਤਾ ਕਿਵੇਂ ਤੁਹਾਨੂੰ ਤਾਂ ਘਰ ਨਹੀਂ ਜਾਣਦੇ।
ਵਧ ਰੀਝ ਨਾ ਕਰਕੇ ਵਿੱਡਾਂ ਤੇ ਪੈ ਕੇ।